ਵਧਿਆ ਨਹੀਂ ਆ, ਇਹਦਾ ਕੋਈ ਧੀ ਪੁੱਤ ਨਹੀਂ ਆ, ਪਰ ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ। ਕੋਠੇ ਦਾੜੀ ਮਾਰ ਕੇ ਗਿਆ ਮੇਰੇ ਵੀਰ ਨੂੰ। ਹਾਏ ਵੇ ਮੇਰਾ ਵੀਰ ਆਪੇ ਚੱਲ ਜਾਂਦਾ, ਬਾਹਰ ਫੜ ਲੈਂਦਾ ਏ, ਬਾਹਰ ਮਾਰ ਦਿੰਦੇ, ਆਖਣਾ ਆਪੇ ਮਰ ਗਿਆ। ਕੋਠੇ ਦਾੜੀ ਮਾਰ ਗਿਆ। ਮੇਰੀ ਦੁਨੀਆ ਈ, ਮੇਰੇ ਮਾਂ ਪਿਓ ਦਾ ਕੁਝ ਨਹੀਂ ਰਹਿ ਗਿਆ, ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ ਸਾਡਾ, ਸਾਡਾ ਕੁਝ ਨਹੀਂ ਆ।
ਮੈਂ ਅਮਰੀਕ ਸਿੰਘ।
ਹਾਂਜੀ, ਕਿਹੜਾ ਪਿੰਡ ਹੈ?
ਪਿੰਡ ਜਹਾਂਗੀਰ ਜੀ, ਮੌਜੂਦਾ ਸਰਪੰਚ ਆ ਮੈਂ।
ਹੋਇਆ ਕੀ ਜੀ, ਕਾਰਨ ਕੀ?
ਹੋਇਆ ਵਜ੍ਹਾ ਤੇ ਅਸੀਂ ਵੀ ਨਹੀਂ ਮੌਕੇ ਤੇ ਨਹੀਂ ਹੈਗੇ ਜੀ, ਸਾਨੂੰ ਤੇ ਇੱਥੇ ਆਣ ਕੇ ਪਤਾ ਲੱਗਾ ਕੋਈ ਮਾੜੀ ਮੋਟੀ ਰੰਜਿਸ਼ਬਾਜੀ ਬੜੀ ਆ, ਰਾਜੀਨਾਮਾ ਕਰਾਇਆ ਇਹਨਾਂ ਦਾ ਅੱਗੇ, ਕੋਈ ਮਸਲਾ ਨਹੀਂ ਹੈਗਾ ਵੱਡਾ। ਪਤਾ ਨਹੀਂ ਕੀ ਚੱਕਰ ਬਣਿਆ, ਕੀ ਇਹਨਾਂ ਦੀ ਰਾਤੀ ਰੰਜਿਸ਼ਬਾਜੀ ਚੱਲੀ ਆ, ਜਿਹੜਾ ਉਹਨੂੰ ਵਿਚਾਰੇ ਗਰੀਬ ਮਾਰ ਦਿੱਤਾ ਗਿਆ। ਵਾਹੀ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਵਿਚਾਰਾ ਇਦਾਂ ਹੋਣਾ ਨਹੀਂ ਚਾਹੀਦਾ ਵੀ ਇੱਕ ਮਾੜੀ ਮੋਟੀ ਗੱਲ ਤੋਂ ਬੰਦਾ ਹੀ ਮਾਰ ਦਿਓ, ਗੱਲ ਥੋੜੀ ਬਣਦੀ।
ਕਿੰਨੀ ਵਾਰ ਰਾਜੀਨਾਮਾ ਕਰਵਾਇਆ ਗਿਆ ਸੀ ਪਹਿਲਾਂ?
ਇੱਕ ਦੋ ਵਾਰ ਕਰਵਾਇਆ ਰਾਜੀ, ਸਮਝਾਇਆ ਸੀ ਦੋਵਾਂ ਨੂੰ।
ਕਾਰਨ ਕੀ ਹੈ, ਕਿਉਂ ਲੜਾਈ ਹੋ ਰਹੀ ਸੀ?
ਲੜਾਈ ਕਾਰਨ ਸਾਨੂੰ ਤੇ ਉਹ ਜਦੋਂ ਅਸੀਂ ਸਮਝਾ ਕੇ ਰਾਜੀਨਾਮਾ ਕਰਾਤਾ, ਫਿਰ ਕਾਰਨ ਤੇ ਮਤਲਬ ਰਹਿੰਦਾ ਕੋਈ ਨਹੀਂ। ਸਮਝੇ ਗੱਲ? ਹੁਣ ਤੇ ਇਹਨਾਂ ਨੂੰ ਪਤਾ ਉਹ ਰਾਤ ਦਾ ਵੀ ਕੀ ਰੰਜਿਸ਼ ਸੀ, ਕੀ ਗੱਲ ਬਣੀ, ਕੀ ਨਹੀਂ ਬਣੀ। ਆਪਾਂ ਤੇ ਸਵੇਰੇ ਫੋਨ ਗਿਆ ਮੈਨੂੰ ਮੌਕੇ ਤੇ, ਤੇ ਮੰਮੀ ਪਾਪਾ ਘਰ ਨਹੀਂ ਹੈਗੇ ਰਾਤ, ਤੇ ਇਕੱਲਾ ਹੀ ਰਾਤ 12:30 ਵਜੇ ਆਏ ਤੇ
ਘਰ ਚ ਇਕੱਲਾ ਰਹਿੰਦਾ, ਇਕੱਲਾ ਹੀ ਕੋਈ ਹੋਰ ਵੀ?
ਨਹੀਂ।
ਪਰਿਵਾਰ ਜੀ?
ਦੋਵੇਂ ਜੀ ਆਪਣੇ ਮਾਤਾ ਪਿਤਾ ਦੇ ਤੇ ਗਏ ਸੀ, ਇਕੱਲਾ ਹੀ ਰਾਤੀ 11:30 ਰਾਤ ਕੱਲ।
ਹੋਰ ਵੀ ਹੈਗੇ ਸੀ?
ਹਾਂ, ਦੋ ਭੈਣਾਂ ਵਾ ਹੋਰ, ਮਾਂ ਪਿਓ।
ਗਿਆ, ਪਤਾ ਲੱਗਾ ਕੁਝ?
ਕੋਈ ਗੁੱਝੀਆਂ ਗੁੱਝੀਆਂ ਸੱਟਾਂ ਹੀ ਲੱਗੀਆਂ ਜੀ, ਹੋਰ ਤੇ ਵੇਖਿਆ ਨਹੀਂ ਕੁਛ।
ਕਰਦਾ ਹੈ?
ਕੰਮ ਦਿਹਾੜੀ ਦਾ ਪਿਆ ਕਰਦਾ ਆਪਣਾ ਵੀਰ, ਗਰੀਬ ਆਦਮੀ ਵਿਚਾਰਾ ਆਪਾਂ।
ਪੁਲਿਸ ਮੌਕੇ ਤੇ ਪੁੱਜੀ?
ਪੁਲਿਸ ਮੌਕੇ ਤੇ ਪੁੱਜੀ, ਆਪਣੀ ਤਫਤੀਸ਼ ਕਰ ਰਹੀ ਆ, ਜੋ ਵੀ ਹੋਊਗਾ ਉਹ ਆਪਣੇ ਉਹ ਇਨਸਾਫ ਦੇ, ਇਨਸਾਫ ਚਾਹੀਦਾ ਇਹਨਾਂ ਨੂੰ ਬਸ।
ਗ੍ਰਿਫਤਾਰੀ ਹੋਣੀ ਚਾਹੀਦੀ ਉਹ ਬੰਦੇ ਜਿਹਦੇ ਵੱਲੋਂ ਮਾਰਿਆ ਗਿਆ।
ਗ੍ਰਿਫਤਾਰ ਤੇ ਜੋ ਵੀ ਕਾਰਵਾਈ ਹੁਣ ਬਣਦੀ ਹੋਣੀ ਚਾਹੀਦੀ, ਉਹ ਤਾਂ ਕੀ ਹੈ।
ਠੀਕ ਹੈ ਜੀ।
ਹਾਂਜੀ, ਆਪਣਾ ਨਾਮ ਦੱਸੋ, ਤੁਸੀਂ ਕੀ ਲੱਗਦੇ ਹੋ?
ਮੈਂ ਸਰ, ਮੇਰਾ ਨਾਮ ਹੈਗਾ ਰਾਜਪਾਲ ਸਿੰਘ, ਸਨ ਆਫ ਸਵਰਨ ਸਿੰਘ। ਮੈਂ ਮਜੀਠਾ ਰੋਡ ਗੰਡਾ ਸਿੰਘ ਵਾਲੀ ਮੇਰੀ ਰਿਹਾਇਸ਼ ਹੈ। ਮੈਂ ਇਹਨਾਂ ਦਾ ਜੀਜਾ ਵਾਂ, ਠੀਕ ਹੈ, ਜਿਹੜੇ ਲੜਕੇ ਦਾ ਮਰਡਰ ਹੋਇਆ ਵਾ। ਤੇ ਮਰਡਰ ਇਹ ਹੋਇਆ ਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਆਇਆ, ਚਲੋ ਮਾੜਾ ਮੋਟਾ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋਇਆ ਸੀ, ਕੋਈ ਗੱਲ ਨਹੀਂ ਹੈਗੀ। ਬਾਕੀ ਉਹਨੂੰ ਆਉਣਾ ਆਉਣਾ ਕਹਿਣਾ, ਆਪਾਂ ਹੁਣ ਲੰਗੇ ਨੂੰ ਲੰਗਾ ਕਹੀਏ, ਕਾਣੇ ਨੂੰ ਕਾਣਾ ਕਹੀਏ, ਗੁੱਸਾ ਕਰਦਾ। ਉਹ ਚੀਜ਼ ਦੇ ਕੁਛ ਹਾਲਾਤ ਹੁੰਦੇ ਹੋਏ ਹੌਲੀ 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 ਅੱਗ ਬਲਦੀ ਬਲਦੀ ਇਹਨੇ ਵੇਖਿਆ ਮੰਮੀ ਪਾਪਾ ਨਹੀਂ ਹੈਗਾ, ਮਗਰੋਂ ਦੀ ਵਾਰਦਾਤ ਕਰਕੇ ਗਿਆ। ਕੁਛ ਧਮਕੀਆਂ ਲਾਉਂਦਾ ਪਿੰਡ ਦੇ ਵਿੱਚ, ਹੋਰ ਵੀ ਬਜ਼ੁਰਗਾਂ ਨੂੰ ਕੁੱਟਿਆ, ਦੋ ਚਾਰ ਜਣਿਆਂ ਨੂੰ। ਕਹਿੰਦਾ ਮੇਰੇ ਕੋਲੋਂ ਗੋਲੀਆਂ ਮਾਰ ਦੂੰਗਾ ਜੇ ਮੈਂ ਪਿੰਡ 'ਚ ਕਿਸੇ ਨੇ ਮੇਰੀ ਵਾਰਦਾਤ ਕੀਤੀ ਜਾਂ ਕੋਈ। ਤਾਈਓ ਬਿਆਨ ਅਸੀਂ ਦੇਣ ਦੇ ਆ। ਪਿੰਡ ਵਾਲਿਆਂ ਨੂੰ ਬਹੁਤ ਧਮਕੀ ਲਾ ਕੇ ਪਿੰਡ ਵਾਲਿਆਂ ਨੂੰ ਗਾੜੀ ਲਾਇਆ ਇਕੱਲੇ ਨੇ, ਤੇ ਬਣਦੀ ਕਾਰਵਾਈ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਫਾਂਸੀ।
ਮਾਰਿਆ ਕਿਵੇਂ ਗਿਆ ਇਹਨੂੰ?
ਇਹਨੂੰ ਕੁੱਟ-ਕੁੱਟ ਮਾਰਿਆ, ਕਿਰਪਾਨ ਲੈ ਕੇ ਆਇਆ ਸੀ ਤੇ ਜੇ ਕੋਈ ਪਿੰਡ ਦਾ ਆਉਂਦਾ ਸੀ ਤੇ ਉਹਨੂੰ ਕਹਿੰਦਾ ਮੈਂ ਤੁਹਾਡੇ ਗੋਲੀ ਮਾਰ ਦੇਣੀ, ਗੋਲੀ ਵੱਖਰੀ, ਕਿਰਪਾਨ ਵੱਖਰੀ ਫੜੀ ਸੀ।
ਉਹ ਵੀ ਨਿਹੰਗ ਸਿੰਘ ਸੀ?
ਹਾਂ, ਉਹ ਨਿਹੰਗ ਸਿੰਘ ਸੀ, ਇਹ ਨਿਹੰਗ ਸਿੰਘ ਨਹੀਂ ਸੀ ਮੇਰਾ ਸਾਲਾ। ਤੁਸੀਂ ਜਾ ਕੇ ਥੱਲੇ ਵੇਟ ਤੇ ਵੇਖੋ ਉਹਦਾ ਕਿੱਡਾ ਬੌਣਾ ਤੇ ਤੇ ਇਸ ਕਰਕੇ ਉਹਨੇ ਆਪਣਾ ਫਾਇਦਾ ਚੁੱਕਿਆ ਵਾ।
ਤੇ ਜਿਹਦੇ ਵੱਲੋਂ ਮਾਰਿਆ ਗਿਆ, ਉਹ ਵੀ ਰਿਸ਼ਤੇਦਾਰ ਇਹਨਾਂ ਦਾ?
ਨਾ ਨਾ, ਕੋਈ ਰਿਸ਼ਤੇਦਾਰ ਨਹੀਂ ਹੈਗਾ ਜੀ। ਮਹਾਰਾਜ ਮਹੱਲੇ ਵਾਲੇ, ਪਿੰਡ 'ਚ ਹੀ ਰਹਿੰਦਾ, ਜਹਾਂਗੀਰ ਕਲੋਨੀਆਂ 'ਚ। ਸਾਰੇ ਕਹਿੰਦੇ ਆ ਵੀ ਇਹ ਬੰਦਾ ਇੱਥੋਂ ਨਿਕਲਣਾ ਚਾਹੀਦਾ ਵਾ, ਘਰ ਇਹਨਾਂ ਦਾ ਸੀਲ ਹੋਣਾ ਚਾਹੀਦਾ ਵਾ।
ਘਰ ਕਿੱਧਰ ਦੀ ਆਇਆ ਉਹ?
ਕਿੱਧਰ ਦੀ ਬੈਕ ਸਾਈਡ ਦੇ ਸਾਰੇ ਉਹ ਹੈਗਾ ਵਾ, ਤੁਸੀਂ ਆਪੇ ਥੋੜਾ ਜਿਹਾ ਐਂਟਰੀ ਕੈਮਰੇ ਦੀ ਮਾਰੋ, ਬੈਕ ਸਾਈਡ ਥਾਣੀ ਆਇਆ ਵਾ। ਉਹ ਆਪਣੇ ਨੂੰ ਬਹੁਤ ਸਮਝਦਾ ਵੀ ਮੈਂ ਬਦਮਾਸ਼ ਹੈਗਾ ਵਾ, ਮੇਰੇ ਕੋਲ ਆ ਜਿੰਨੇ ਕੁ ਚਾਰ ਕੁ ਘਰ ਆ, 200 ਜਣੇ ਆ ਜੇ ਤੇ ਵੈਸੇ ਘਾਬਰ ਜਾਂਦਾ ਵਾ, ਤੇ ਉਹ ਪਿੱਤਲ ਦਾ ਡਰਾਵਾ ਇਹਨਾਂ ਨੂੰ ਦਿੰਦਾ ਵਾ ਵੀ ਮੈਂ ਗੋਲੀਆਂ ਲੰਘਾ ਦੇਣੀਆਂ ਵਾ। ਉਹਦੇ ਕੋਲ ਪਹਿਲਾਂ ਇਹ ਚੀਜ਼ ਕਵੇ, ਨਾਲੇ ਇੱਕ ਤੇ ਤੌਰ ਤੇ ਕਹਿੰਦਾ ਵੀ ਮੈਂ ਮੈਂਟਲ ਆ। ਮੇਰੀ ਇਹ ਕਾਰਵਾਈ ਬਣਦੀ ਹੈ ਕਿ ਫੇਰ ਇੱਕ ਵਾਰੀ ਉਹਦਾ ਮੈਂਟਲੀ ਵਾਲਾ ਟੈਸਟ ਹੋਵੇ, ਫਿਰ ਤੁਹਾਨੂੰ ਪਤਾ ਲੱਗੇ ਵੀ ਇਹ ਮੈਂਟਲ ਦਾ ਕਾਹਦੇ ਵਾਸਤੇ ਕਰਨ ਡਿਆ ਰੋਲ।
ਹਥਿਆਰ ਹੈਗਾ?
ਹਥਿਆਰ ਹੈਗਾ ਉਹਦੇ ਕੋਲ ਜੀ, ਉਹ 5 ਫੁੱਟ ਦੀ ਕਿਰਪਾਨ ਆ ਉਹਦੇ ਕੋਲ, 6 ਹੈਗਾ ਉਹਦੇ ਕੋਲੋਂ।
ਗਲ ਘੁੱਟ ਕੇ ਮਾਰਿਆ ਗਿਆ?
ਹਾਂ, ਗਲ ਘੁੱਟ ਕੇ ਨਹੀਂ, ਕੁੱਟ-ਕੁੱਟ ਮਾਰਿਆ। ਹੈਗਾ ਨਹੀਂ ਨਾ, ਬੱਚਾ ਹੀ ਨਾ ਗਾੜੀ, ਸਮਝ ਲਓ ਉਮਰ ਪੱਕੀ ਬੱਚਾ ਹੀ ਨਾ। ਕੁੱਟ-ਕੁੱਟ ਕੇ ਪੈਂਚ ਮਾਰੇ ਉਹਦੇ ਮੂੰਹ ਤੇ, ਵੇਖੋ ਜਾ ਕੇ ਥੱਲੇ ਕੈਮਰੇ ਦੇ ਵਿੱਚ ਕੀ ਹਾਲਾਤ ਕੀਤੇ ਗਏ, ਗੁੱਜੀਆਂ ਮਾਰੇ। ਜਦੋਂ ਮੈਂ ਸਰ ਆਇਆ, ਉਦੋਂ ਨੂੰ ਉਹਨਾਂ ਨੂੰ D4 dead ਹੋ ਗਏ ਸੀ।
ਤੇ ਆਏ ਆ ਮੌਕੇ ਤੇ, ਮਲਕੀਤ ਸਿੰਘ ਆ ਕੋਈ ਛੋਟੀ ਹਾਈਟ ਦਾ, ਜਿਸ ਤਰ੍ਹਾਂ ਬੌਣਾ ਟਾਈਪ ਹੁੰਦੇ ਆ, ਉਹਦੇ ਤੋਂ ਸ਼ਾਇਦ ਪਿੱਛੇ ਨਿਹੰਗ ਦੇ ਬਾਣੇ 'ਚ ਇੱਕ ਨਿਹੰਗ ਸਿੰਘ ਆ ਸੁਖਦੇਵ, ਉਹਨਾਂ ਨਾਲ ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟਕਰਾਅ ਇਹਦੀ ਹੁੰਦੀ ਰਹਿੰਦੀ, ਜਾਂ ਬੌਣਾ ਕਹਿਣ ਤੋਂ ਜਾਂ ਕੋਈ ਗੱਲ ਮੰਨੋ। ਉਹ ਰਾਤੀ ਪਤਾ ਨਹੀਂ, ਜਾਂ ਉਹ ਜੋ ਪਿੰਡ ਵਾਲੇ ਦੱਸਦੇ ਆ ਵੀ ਗੋਲੀ ਗੱਟਾ ਵੀ ਕਿਤੇ ਖਾਂਦਾ ਹੈ, ਉਹਦੇ 'ਚ ਹੋ ਸਕਦਾ ਇਹਨਾਂ ਦੀ ਤੂੰ ਤੂੰ ਮੈਂ ਮੈਂ ਟਕਰਾਰ ਹੋਈ ਹੈ ਤੇ ਉਹਨੇ ਉਹਦਾ ਗੁੱਝੀਆਂ ਸੱਟਾਂ ਮਾਰ ਕੇ ਕੁਛ ਮਾਰ ਦਿੱਤਾ ਉਹਨੂੰ।
ਕੋਠੇ ਤੋਂ ਥੱਲੇ ਸੁੱਟਿਆ ਗਿਆ?
ਇਹ ਜਹਾਂਗੀਰ ਕਲੋਨੀ ਆ।
ਹਾਂ, ਜਹਾਂਗੀਰ ਕਲੋਨੀ ਜੀ।
ਸਰ, ਕੋਠੇ ਤੋਂ ਥੱਲੇ ਸੁੱਟਿਆ ਗਿਆ ਜੀ?
ਇਹਦੇ ਬਾਰੇ ਤਸਦੀਕ ਕਰਾਂਗੇ।
ਮ੍ਰਿਤਕ ਸ਼ਾਦੀਸ਼ੁਦਾ ਸੀ ਕਿ?
ਨਹੀਂ, ਅਨਮੈਰਿਡ ਆ, ਛੋਟੀ ਹਾਈਟ ਦਾ ਬੌਣਾ ਟਾਈਪ, ਉਹਦੇ ਉਸੇ ਗੱਲ ਤੋਂ ਉਹਨਾਂ ਦੀ ਕੋਈ ਵਜ੍ਹਾ ਬਣਦੀ।
ਕਿੰਨੀ ਕੁ ਉਮਰ ਹੈ?
ਸਰ, ਅਰੈਸਟ ਕੀਤਾ ਗਿਆ
30 34 ਸਾਲ ਆ। ਨਹੀਂ, ਉਹ ਫਰਾਰ ਆ।
ਤੇ ਹੁਣ ਕੀ ਕਾਰਵਾਈ ਕੀਤੀ ਗਈ?
ਲੱਭ ਲਾਂਗੇ। ਮੁਕੱਦਮਾ ਦਰਜ ਕਰਾਂਗੇ ਮਰਡਰ ਜੋ ਉਹਨੇ ਕੀਤਾ ਹੈ। ਇਹਨਾਂ ਦੇ ਫਾਦਰ ਸਾਹਿਬ ਦਾ ਬਿਆਨ ਲਿਖ ਰਹੇ ਚਰਨਜੀਤ, ਮਨਜੀਤ।
ਹਾਂਜੀ ਸਰ।
ਫਾਦਰ ਸਾਹਿਬ ਦਾ ਉਹਨਾਂ ਦੇ ਬਿਆਨ ਲਿਖਾਂਗੇ, ਉਹਦੇ ਤੇ ਕਾਰਵਾਈ ਕਰਾਂਗੇ।
ਠੀਕ ਹੈ।